ਬਰਨਾਲੇ ਤੋਂ ਏਅਰਫੋਰਸ ਵਾਲੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਅਗਲਾ ਸ਼ਹੀਦ ਅਮਰਦੀਪ ਸਿੰਘ ਕਰਮਗੜ੍ਹ ਤੋਂ ਬਾਅਦ ਸ਼ਹੀਦ ਬਖਤੌਰ ਸਿੰਘ ਸਹੌਲ ਤੇਰਾਂ ਸਿਖਲਾਈ, ਸ਼ਹੀਦ ਸਿਪਾਹੀ ਜਗਸੀਰ ਸਿੰਘ। ਇਸ ਤੋਂ ਬਾਅਦ ਨਾਇਕ ਕਰਨੈਲ ਸਿੰਘ ਹਥਨ, ਸ਼ਹੀਦ ਸਰਦਾਰ ਕਰਮਜੀਤ ਸਿੰਘ ਨਾਈਵਾਲਾ। ਹਮੀਦੀ ਤੁਸੀਂ ਲਿਆ ਦਿਓ ਜੀ। ਕੋਈ ਸ਼ਹੀਦ ਪਰਿਵਾਰਾਂ ਦੇ ਵਿੱਚੋਂ।
ਕਿ ਫੌਜੀ ਦਾ ਜੀਵਨ ਕਿੰਨਾ ਕੁ ਟਫ ਹੁੰਦਾ ਹੈ, ਕਿੰਨਾ ਕੁ ਰਫ ਹੁੰਦਾ ਹੈ, ਕਿੰਨੀ ਕੁ ਕੁਰਬਾਨੀ ਕਰਦਾ ਹੈ, ਜਿੰਦਾ ਫੌਜੀ ਵੀ ਜਿੰਦਾ ਸ਼ਹੀਦ ਹੁੰਦਾ ਹੈ।
ਉਹਦੀ ਖਾਸ ਥਾਂ ਹੈ, ਉਹਦਾ ਖਾਸ ਕਾਰਜ ਦਾ ਅ, ਪਹਿਲ ਪਹਿਲ ਦਾ ਮੰਨਣੀ ਹੈ। ਤੋ ਮੈਂ ਤੁਹਾਨੂੰ ਅ, ਅੰਤ ਵਿੱਚ ਇਹੀ ਕਹਿਣਾ ਚਾਹੁੰਦਾ ਕਿ ਬਤੌਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਅਸੀਂ ਹਰ ਵੇਲੇ ਤੁਹਾਡੇ ਲਈ ਹਾਜ਼ਰ ਹਾਂ।
ਅੱਜ ਅਸੀਂ ਉਹਨਾਂ ਸੂਰਬੀਰ ਬਹਾਦਰਾਂ ਨੂੰ ਯਾਦ ਕੀਤਾ ਹੈ, ਜਿਨ੍ਹਾਂ ਨੇ ਸਾਡੀ ਮਾਤ ਭੂਮੀ ਦੀ ਰੱਖਿਆ ਕਰਦੇ ਹੋਏ ਆਪਣੀ ਜਾਨ ਦਾ ਬਲੀਦਾਨ ਕੀਤਾ। ਅੱਜ ਅਸੀਂ ਸਮੂਹ ਬਰਨਾਲਾ ਵੱਲੋਂ, ਫੌਜੀਆਂ ਵੱਲੋਂ ਸਮੂਹ ਸ਼ਹੀਦ ਸੈਨਿਕ ਪਰਿਵਾਰਾਂ ਨੂੰ ਸਨਮਾਨ ਕੀਤਾ ਹੈ ਅਤੇ ਉਹਨਾਂ ਦੇ ਨਾਲ ਹਰ ਸੁੱਖ ਦੁੱਖ ਦੇ ਵਿੱਚ ਅਸੀਂ ਖੜ੍ਹੇ ਹਾਂ। ਅਸੀਂ ਉਸ ਸ਼ਹੀਦਾਂ ਨੂੰ ਅੱਜ ਯਾਦ ਕੀਤਾ ਜਿਨ੍ਹਾਂ ਨੇ ਆਪਣੇ ਦੇਸ਼ ਵਾਸਤੇ ਆਪਣੇ ਪਰਿਵਾਰ ਨੂੰ ਪਿੱਛੇ ਛੱਡ ਕੇ ਆਪਣੇ ਦੇਸ਼ ਦੇ ਲਈ ਪਹਿਲਾਂ ਬਲੀਦਾਨ ਦੇ ਕੇ ਆਪਣੇ ਦੇਸ਼ ਦੀ ਆਨ ਅਤੇ ਸ਼ਾਨ ਨੂੰ ਬਰਕਰਾਰ ਰੱਖਿਆ। ਅੱਜ ਦੇ ਦਿਹਾੜੇ ਦੇ ਵਿੱਚ ਨਵੀਂ ਪੀੜ੍ਹੀ ਨੂੰ ਮੈਂ ਇਹੀ ਕਹਿਣਾ ਚਾਹਾਂਗਾ ਕਿ ਉਹ ਨਸ਼ਿਆਂ ਤੋਂ ਦੂਰ ਹੋ ਕੇ ਆਪਣੇ ਸਰੀਰ ਨੂੰ ਤੰਦਰੁਸਤ ਬਣਾ ਕੇ ਦੇਸ਼ ਦੇ ਲਈ, ਕੌਮ ਦੇ ਲਈ ਵੱਧ ਤੋਂ ਵੱਧ ਯੋਗਦਾਨ ਪਾਉਣ ਔਰ ਆਪਣੇ ਦੇਸ਼ ਦਾ, ਆਪਣੀ ਕੌਮ ਦਾ ਨਾਮ ਰੋਸ਼ਨ ਕਰਨ।
ਪੱਚੀਵਾਂ ਕਾਰਗਿਲ ਵਿਜੇ ਦਿਵਸ ਹੈ, ਜਿਹਨੂੰ ਅਸੀਂ ਸਿਲਵਰ ਜੁਬਲੀ ਦੇ ਤੌਰ ਤੇ ਮਨਾ ਰਹੇ ਹਾਂ ਅੱਜ। ਔਰ ਇਸ ਜੰਗ ਦੇ ਵਿੱਚ ਜਿੱਥੇ ਸਾਨੂੰ ਬਹੁਤ ਵੱਡੀ ਜਿੱਤ ਹਾਸਲ ਹੋਈ, ਕਿਉਂਕਿ ਦੁਸ਼ਮਣ ਜਿਹੜਾ ਹੈਗਾ ਉਹ ਪਹਾੜੀਆਂ ਦੇ ਉੱਪਰ ਖੜਾ ਸੀ ਤੇ ਅਸੀਂ ਥੱਲੇ ਸੀ, ਤੇ ਸਾਨੂੰ ਬਹੁਤ ਸਾਰੀਆਂ ਹੈਵੀ ਕੈਜੂਅਲਟੀਜ਼ ਦਾ ਸਾਹਮਣਾ ਕਰਨਾ ਪਿਆ, ਜਿਹਦੇ ਵਿੱਚ ਸਾਡੇ ਜਾਂਬਾਜ਼ ਅ, ਅਫਸਰ, ਜਵਾਨ, ਜੇਸੀਓ ਨੇ ਪੰਜ ਸੌ ਸਤਾਈ ਜਵਾਨਾਂ ਨੇ ਜਾਨ ਗਵਾਈ ਹੈ ਤੇ ਤੇਰਾਂ ਸੌ ਤਰੇਹਠ ਇਹਦੇ ਵਿੱਚ ਜ਼ਖਮੀ ਹੋਏ ਨੇ। ਪਰ ਫਿਰ ਵੀ ਖੁਸ਼ੀ ਦੀ ਗੱਲ ਹੈ ਕਿ ਇੰਨੀਆਂ ਸ਼ਹਾਦਤਾਂ ਤੋਂ ਬਾਅਦ ਅਸੀਂ ਕਾਰਗਿਲ ਵਿਜੇ ਜਿਹੜਾ ਦਿਵਸ ਉਹਨੂੰ ਵਿਜੇ ਕਰਕੇ ਅਸੀਂ ਅ, ਪਾਕਿਸਤਾਨ ਦੇ ਮੂੰਹ ਦੇ ਉੱਤੇ ਥੱਪੜ ਮਾਰਿਆ। ਅੱਜ ਅਸੀਂ ਸਾਡੇ ਜ਼ਿਲ੍ਹੇ ਦੇ ਵਿੱਚ ਜੋ ਵੀ ਸ਼ਹੀਦ ਪਰਿਵਾਰ ਨੇ ਉਹਨਾਂ ਨੂੰ ਅਸੀਂ ਸਨਮਾਨਿਤ ਕੀਤਾ ਹੈ ਤੇ ਕਾਰਗਿਲ ਵਿਜੇ ਦਿਵਸ ਦੀ ਅਸੀਂ ਲੋਕਾਂ ਨੂੰ ਵਧਾਈ ਦਿੱਤੀ ਹੈ ਤਾਂ ਕਿ ਅਸੀਂ ਅੱਜ ਜੰਗ ਜਿੱਤੇ ਹਾਂ। ਸੋ ਬਾਕੀ ਸ਼ਹੀਦਾਂ ਨੂੰ ਯਾਦ ਕੀਤਾ ਹੈ।
ਅੱਜ ਅਸੀਂ ਬੀਬੀ ਪ੍ਰਧਾਨ ਕੌਰ ਗੁਰੂ ਘਰ ਦੇ ਵਿੱਚ ਬਰਨਾਲੇ ਵਿਖੇ ਅ, ਸ਼ਹੀਦਾਂ ਦੇ ਪਰਿਵਾਰਾਂ ਦੇ ਨਾਲ ਔਰ ਐਕਸ ਸਰਵਿਸਮੈਨ ਦੇ ਨਾਲ ਅ, ਇੱਕ ਜਿਹੜਾ ਡਿਸਟ੍ਰਿਕਟ ਲੈਵਲ ਦਾ ਅ, ਕਾਰਗਿਲ ਵਿਜੇ ਦਿਵਸ ਦਾ ਫੰਕਸ਼ਨ ਮਨਾਉਣ ਦੇ ਲਈ ਇਕੱਠੇ ਹੋਏ ਹਾਂ। ਇਸ ਸੰਬੰਧ ਦੇ ਵਿੱਚ ਡੀਸੀ ਸਾਹਿਬ ਦੇ ਬਿਹਾਫ ਤੇ ਬਤੌਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਰਿਪਰੈਜ਼ੈਂਟੇਟਿਵ ਮੈਂ ਅ, ਇੱਥੇ ਹਾਜ਼ਰ ਹੋਇਆ ਔਰ ਅ, ਸਾਰੇ ਪਰਿਵਾਰਾਂ ਨੂੰ ਇੱਥੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਜਿੱਥੇ ਵਧਾਈ ਦਿੱਤੀ ਹੈ, ਨਾਲੇ ਅਸ਼ੋਰੈਂਸ ਵੀ ਦਿੱਤੀ ਹੈ ਕਿ ਸਰਕਾਰ, ਡ- ਜ਼ਿਲ੍ਹਾ ਪ੍ਰਸ਼ਾਸਨ ਹਰ ਪੱਖੋਂ ਸ਼ਹੀਦ ਪਰਿਵਾਰਾਂ ਔਰ ਅ, ਫੌਜੀ ਪਰਿਵਾਰਾਂ ਦੇ ਲਈ ਉਹਨਾਂ ਦੀ ਸੇਵਾ ਦੇ ਵਿੱਚ ਹਰ ਤਰੀਕੇ ਨਾਲ ਹਾਜ਼ਰ ਹੈ। ਇਹਨਾਂ ਦੇ ਦਫ਼ਤਰਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਅ, ਜਿਹੜੀ ਤੰਗੀ ਪਰੇਸ਼ਾਨੀ ਦੇ ਲਈ ਅਸੀਂ ਅ, ਨਿੱਜੀ ਤੌਰ ਤੇ ਧਿਆਨ ਦੇ ਕੇ ਕੰਮ ਕਰ ਰਹੇ ਹਾਂ।